ਤੀਆਂ ਦੇ ਮੇਲੇ ਦੇ ਦੌਰਾਨ ਸਪੀਕਰ Kultar Sandhwa, ਜਿਨ੍ਹਾਂ ਵੱਲੋਂ ਕਿ ਬੱਚਿਆਂ ਦੇ ਨਾਲ ਖੂਬ ਰੌਣਕਾਂ ਲਾਈਆਂ ਗਈਆਂ ਨੇ। ਦਰਅਸਲ ਇੱਥੇ ਵਿਧਾਨ ਸਭਾ ਸਪੀਕਰ Kultar Sandhwa ਪਤਨੀ ਗੁਰਪ੍ਰੀਤ ਕੌਰ ਦੇ ਨਾਲ ਤੀਆਂ ਦੇ ਮੇਲੇ ਤੇ ਪਹੁੰਚੇ ਨੇ ਤੇ ਇੱਥੇ ਵਿਦਿਆਰਥਣਾਂ ਦੇ ਨਾਲ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਗਿੱਧਾ ਪਾਇਆ ਗਿਆ ਤੇ Kultar Sandhwa ਵੀ ਇੱਥੇ ਪੰਜਾਬੀ ਗੀਤਾਂ ਦੇ ਉੱਪਰ ਖੂਬ ਧਮਾਲਾ ਪਾਉਂਦੇ ਹੋਏ ਤੇ ਭੰਗੜਾ ਪਾਉਂਦੇ ਹੋਏ ਨਜ਼ਰ ਆਏ ਨੇ। ਤੀਆਂ ਦੇ ਮੇਲੇ ਦਾ ਆਯੋਜਨ ਹੁੰਦਾ ਹੈ। ਕੋਟਕਪੂਰਾ ਦੀਆਂ ਤਸਵੀਰਾਂ। ਇਸ ਸਮਾਗਮ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਬਤੌਰ ਮਹਿਮਾਨ ਪਹੁੰਚਦੇ ਨੇ ਤੇ ਦੋਹਾਂ ਹੀ ਮਹਿਮਾਨਾਂ ਦੇ ਵੱਲੋਂ ਬੱਚਿਆਂ ਦੇ ਨਾਲ ਗਿੱਧਾ ਤੇ ਭੰਗੜਾ ਪਾ ਕੇ ਸਮਾਗਮ ਨੂੰ ਚਾਰ ਚੰਨ ਲਗਾਏ ਗਏ ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਵਿਦਿਆਰਥਣਾਂ ਨੂੰ ਇਸ ਤੀਆਂ ਦੇ ਤਿਉਹਾਰ ਦੇ ਮੌਕੇ ਤੇ ਸਨਮਾਨਿਤ ਵੀ ਕੀਤਾ ਗਿਆ ਤੇ ਇਸ ਮੌਕੇ ਬੱਚਿਆਂ ਦੇ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ ਨੇ, ਜਿਸ ਦੌਰਾਨ ਕਿ ਸਪੀਕਰ Kultar Sandhwa ਦੇ ਵੱਲੋਂ ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਤੀਆਂ ਦੀ ਸਭ ਨੂੰ ਵਧਾਈ ਦਿੱਤੀ ਗਈ ਹੈ।
ਦੇਖੋ, ਇਹ ਭਾਵੇਂ ਭਾਰਤ ਵਿਕਾਸ ਪ੍ਰੀਸ਼ਦ ਹੈ ਜਾਂ ਸਾਡਾ ਸਮਾਜ ਹੈ ਸਾਰਾ, ਪੰਜਾਬੀ ਸਮਾਜ ਖਾਸ ਤੌਰ ਤੇ ਬੜਾ ਸਜਗ ਹੈ। ਸਾਨੂੰ ਮਾਣ ਹੈ ਸਾਡੀ ਸੰਸਕ੍ਰਿਤੀ ਤੇ, ਸਾਡੇ ਮੇਲਿਆਂ ਤੇ, ਸਾਡੇ ਤਿਉਹਾਰਾਂ ਤੇ, ਜਿਹਦੇ ਨਾਲ ਪੰਜਾਬ ਬਣਦਾ, ਇੱਕ ਪੰਜਾਬ ਦੀ ਸਪਿਰਿਟ ਬਣਦੀ ਹੈ। ਸੋ ਪੰਜਾਬ ਇੱਕ ਇਮੋਸ਼ਨ ਹੈ, ਖੁਸ਼ੀ ਦਾ ਇਮੋਸ਼ਨ ਹੈ, ਤਿਆਗ ਦਾ ਇਮੋਸ਼ਨ ਹੈ, ਸੱਚ ਤੇ ਖੜਨ ਦਾ ਇਮੋਸ਼ਨ ਹੈ, ਬਲੀਦਾਨ ਦਾ ਇਮੋਸ਼ਨ ਹੈ, ਭਲਾਈ ਦਾ ਇਮੋਸ਼ਨ ਹੈ।
ਆ ਦੋ ਫਸਟ, ਸੈਕਿੰਡ, ਛੇਤੀ ਬੋਲੋ।
ਸੋ ਅਸੀਂ ਉਹ ਸਾਰੇ ਜਿਹੜੇ ਸਾਡੇ ਕ੍ਰੈਡੈਂਸ਼ੀਅਲ ਉਹ ਅਗਲੀ ਅਗਲੀ ਪੀੜ੍ਹੀ ਨੂੰ ਪਾਸ ਔਨ ਕਰਦੇ ਹਾਂ ਇਹਨਾਂ ਮੇਲਿਆਂ ਦੇ ਰਾਹੀਂ।
ਆ ਜਾਓ, ਫਸਟ ਤੁਸੀਂ ਆ ਜਾਓ, ਆ ਜਾਓ, ਛੇਤੀ ਆ ਜਾਓ ਉੱਪਰ ਇੱਕ ਵਾਰੀ।
ਸੋ ਅੱਜ ਇਸ ਮੇਲੇ ਤੀਆਂ ਦਾ ਜਿਹੜਾ ਆਰਗੇਨਾਈਜ਼ ਕਰਾਇਆ, ਇਹ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਖੁਸ਼ੀ ਦਾ, ਉਲਾਸ ਦਾ ਇੱਕ ਐਕਸਪੀਰੀਅੰਸ ਹੋਇਆ।
ਸੈਕਿੰਡ ਕੱਢੋ ਇਹਨਾਂ ਚੋਂ ਜੀ। ਚਲੋ ਸੈਕਿੰਡ ਆ ਜਾਓ ਤੁਸੀਂ।
ਮੈਨੂੰ ਬਹੁਤ ਖੁਸ਼ੀ ਹੋਈ।
ਸੌਰੀ।
ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਤੀਆਂ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। ਸਾਡੇ ਕੋਟਕਪੂਰੇ ਵਾਲੇ ਵਾਸੀਆਂ ਨੇ, ਭੈਣ ਭਰਾਵਾਂ ਨੇ ਰਲ ਮਿਲ ਕੇ ਜੋ ਇਹ ਤੇ ਆਪਣੇ ਸੱਭਿਆਚਾਰ ਨੂੰ ਪ੍ਰਚਾਰ ਕਰਨ ਵਾਸਤੇ ਇੱਕ ਬਹੁਤ ਵਧੀਆ ਕਦਮ ਚੁੱਕਿਆ ਤਾਂ ਕਿ ਬੱਚਿਆਂ ਨੂੰ ਪਤਾ ਲੱਗਦਾ ਰਹੇ ਬੋਲੀਆਂ ਜਿਵੇਂ ਆਪਾਂ ਬੋਲੀਆਂ ਚਾਚੇ, ਤਾਏ, ਮਾਮੇ, ਬਹੁਤ ਸਾਰੇ ਪੰਜਾਬੀ ਦੇ ਇਹੋ ਜਿਹੇ ਸ਼ਬਦ ਹੈ ਜੋ ਅਸੀਂ ਭੁਲਾ ਚੁੱਕੇ ਹਾਂ, ਜਿਵੇਂ ਪਾਪੇ, ਇਹ ਸ਼ਬਦ ਹੈ ਜਿਹੜੇ ਇਹ ਮੇਨ ਕਈ ਸ਼ਬਦ ਹੈ ਜਿਹੜੇ ਅਸੀਂ ਬੋਲੀਆਂ 'ਚ ਵਰਤਦੇ ਹਾਂ। ਜਦੋਂ ਅਸੀਂ ਬੋਲੀਆਂ ਪਾਉਂਦੇ ਹਾਂ ਤਾਂ ਬੱਚੇ ਇਹਨਾਂ ਸ਼ਬਦਾਂ ਬਾਰੇ ਪੁੱਛਦੇ ਆ, ਤਾਂ ਇਹਦੇ ਨਾਲ ਅਸੀਂ ਆਪਣੀ ਪੰਜਾਬੀ ਬੋਲੀ ਨੂੰ ਸਾਂਭ ਕੇ ਰੱਖ ਸਕਦੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ। ਬਹੁਤ ਇੰਜੋਏ ਜੀ, ਬਹੁਤ। ਅੱਜ ਉਹਨਾਂ ਨੇ ਮੈਨੂੰ ਸਪੈਸ਼ਲੀ ਇਨਵਾਈਟ ਕੀਤਾ। ਪਿਛਲੀ ਵਾਰ ਵੀ ਮੈਂ ਉਹਨਾਂ ਨੂੰ ਕਿਹਾ ਸੀ ਜਦੋਂ ਤੁਸੀਂ ਬੁਲਾਓਗੇ ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ।
ਤੀਆਂ ਦੇ ਮੇਲੇ ਦੇ ਦੌਰਾਨ ਸਪੀਕਰ Kultar Sandhwa, ਜਿਨ੍ਹਾਂ ਵੱਲੋਂ ਕਿ ਬੱਚਿਆਂ ਦੇ ਨਾਲ ਖੂਬ ਰੌਣਕਾਂ ਲਾਈਆਂ ਗਈਆਂ ਨੇ। ਦਰਅਸਲ ਇੱਥੇ ਵਿਧਾਨ ਸਭਾ ਸਪੀਕਰ Kultar Sandhwa ਪਤਨੀ ਗੁਰਪ੍ਰੀਤ ਕੌਰ ਦੇ ਨਾਲ ਤੀਆਂ ਦੇ ਮੇਲੇ ਤੇ ਪਹੁੰਚੇ ਨੇ ਤੇ ਇੱਥੇ ਵਿਦਿਆਰਥਣਾਂ ਦੇ ਨਾਲ ਉਹਨਾਂ ਦੀ ਪਤਨੀ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਗਿੱਧਾ ਪਾਇਆ ਗਿਆ ਤੇ Kultar Sandhwa ਵੀ ਇੱਥੇ ਪੰਜਾਬੀ ਗੀਤਾਂ ਦੇ ਉੱਪਰ ਖੂਬ ਧਮਾਲਾ ਪਾਉਂਦੇ ਹੋਏ ਤੇ ਭੰਗੜਾ ਪਾਉਂਦੇ ਹੋਏ ਨਜ਼ਰ ਆਏ ਨੇ। ਤੀਆਂ ਦੇ ਮੇਲੇ ਦਾ ਆਯੋਜਨ ਹੁੰਦਾ ਹੈ। ਕੋਟਕਪੂਰਾ ਦੀਆਂ ਤਸਵੀਰਾਂ। ਇਸ ਸਮਾਗਮ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਬਤੌਰ ਮਹਿਮਾਨ ਪਹੁੰਚਦੇ ਨੇ ਤੇ ਦੋਹਾਂ ਹੀ ਮਹਿਮਾਨਾਂ ਦੇ ਵੱਲੋਂ ਬੱਚਿਆਂ ਦੇ ਨਾਲ ਗਿੱਧਾ ਤੇ ਭੰਗੜਾ ਪਾ ਕੇ ਸਮਾਗਮ ਨੂੰ ਚਾਰ ਚੰਨ ਲਗਾਏ ਗਏ ਨੇ। ਇਸ ਦੌਰਾਨ ਉਹਨਾਂ ਦੇ ਵੱਲੋਂ ਵਿਦਿਆਰਥਣਾਂ ਨੂੰ ਇਸ ਤੀਆਂ ਦੇ ਤਿਉਹਾਰ ਦੇ ਮੌਕੇ ਤੇ ਸਨਮਾਨਿਤ ਵੀ ਕੀਤਾ ਗਿਆ ਤੇ ਇਸ ਮੌਕੇ ਬੱਚਿਆਂ ਦੇ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤੇ ਗਏ ਨੇ, ਜਿਸ ਦੌਰਾਨ ਕਿ ਸਪੀਕਰ Kultar Sandhwa ਦੇ ਵੱਲੋਂ ਤੇ ਉਹਨਾਂ ਦੀ ਧਰਮ ਪਤਨੀ ਦੇ ਵੱਲੋਂ ਤੀਆਂ ਦੀ ਸਭ ਨੂੰ ਵਧਾਈ ਦਿੱਤੀ ਗਈ ਹੈ।
ਦੇਖੋ, ਇਹ ਭਾਵੇਂ ਭਾਰਤ ਵਿਕਾਸ ਪ੍ਰੀਸ਼ਦ ਹੈ ਜਾਂ ਸਾਡਾ ਸਮਾਜ ਹੈ ਸਾਰਾ, ਪੰਜਾਬੀ ਸਮਾਜ ਖਾਸ ਤੌਰ ਤੇ ਬੜਾ ਸਜਗ ਹੈ। ਸਾਨੂੰ ਮਾਣ ਹੈ ਸਾਡੀ ਸੰਸਕ੍ਰਿਤੀ ਤੇ, ਸਾਡੇ ਮੇਲਿਆਂ ਤੇ, ਸਾਡੇ ਤਿਉਹਾਰਾਂ ਤੇ, ਜਿਹਦੇ ਨਾਲ ਪੰਜਾਬ ਬਣਦਾ, ਇੱਕ ਪੰਜਾਬ ਦੀ ਸਪਿਰਿਟ ਬਣਦੀ ਹੈ। ਸੋ ਪੰਜਾਬ ਇੱਕ ਇਮੋਸ਼ਨ ਹੈ, ਖੁਸ਼ੀ ਦਾ ਇਮੋਸ਼ਨ ਹੈ, ਤਿਆਗ ਦਾ ਇਮੋਸ਼ਨ ਹੈ, ਸੱਚ ਤੇ ਖੜਨ ਦਾ ਇਮੋਸ਼ਨ ਹੈ, ਬਲੀਦਾਨ ਦਾ ਇਮੋਸ਼ਨ ਹੈ, ਭਲਾਈ ਦਾ ਇਮੋਸ਼ਨ ਹੈ।
ਆ ਦੋ ਫਸਟ, ਸੈਕਿੰਡ, ਛੇਤੀ ਬੋਲੋ।
ਸੋ ਅਸੀਂ ਉਹ ਸਾਰੇ ਜਿਹੜੇ ਸਾਡੇ ਕ੍ਰੈਡੈਂਸ਼ੀਅਲ ਉਹ ਅਗਲੀ ਅਗਲੀ ਪੀੜ੍ਹੀ ਨੂੰ ਪਾਸ ਔਨ ਕਰਦੇ ਹਾਂ ਇਹਨਾਂ ਮੇਲਿਆਂ ਦੇ ਰਾਹੀਂ।
ਆ ਜਾਓ, ਫਸਟ ਤੁਸੀਂ ਆ ਜਾਓ, ਆ ਜਾਓ, ਛੇਤੀ ਆ ਜਾਓ ਉੱਪਰ ਇੱਕ ਵਾਰੀ।
ਸੋ ਅੱਜ ਇਸ ਮੇਲੇ ਤੀਆਂ ਦਾ ਜਿਹੜਾ ਆਰਗੇਨਾਈਜ਼ ਕਰਾਇਆ, ਇਹ ਇੱਕ ਬੜਾ ਵਧੀਆ ਉਪਰਾਲਾ ਹੈ ਔਰ ਖੁਸ਼ੀ ਦਾ, ਉਲਾਸ ਦਾ ਇੱਕ ਐਕਸਪੀਰੀਅੰਸ ਹੋਇਆ।
ਸੈਕਿੰਡ ਕੱਢੋ ਇਹਨਾਂ ਚੋਂ ਜੀ। ਚਲੋ ਸੈਕਿੰਡ ਆ ਜਾਓ ਤੁਸੀਂ।
ਮੈਨੂੰ ਬਹੁਤ ਖੁਸ਼ੀ ਹੋਈ।
ਸੌਰੀ।
ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਤੀਆਂ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ ਜੀ। ਸਾਡੇ ਕੋਟਕਪੂਰੇ ਵਾਲੇ ਵਾਸੀਆਂ ਨੇ, ਭੈਣ ਭਰਾਵਾਂ ਨੇ ਰਲ ਮਿਲ ਕੇ ਜੋ ਇਹ ਤੇ ਆਪਣੇ ਸੱਭਿਆਚਾਰ ਨੂੰ ਪ੍ਰਚਾਰ ਕਰਨ ਵਾਸਤੇ ਇੱਕ ਬਹੁਤ ਵਧੀਆ ਕਦਮ ਚੁੱਕਿਆ, ਤਾਂ ਕਿ ਬੱਚਿਆਂ ਨੂੰ ਪਤਾ ਲੱਗਦਾ ਰਹੇ ਬੋਲੀਆਂ ਜਿਵੇਂ ਆਪਾਂ ਬੋਲੀਆਂ ਪਾਉਂਦੇ ਹਾਂ, ਚਾਚੇ, ਤਾਏ, ਮਾਮੇ, ਸਾਰੇ ਬਾਰੇ ਦੱਸਿਆ। ਬਹੁਤ ਸਾਰੇ ਪੰਜਾਬੀ ਦੇ ਇਹੋ ਜਿਹੇ ਸ਼ਬਦ ਹੈ ਜੋ ਅਸੀਂ ਭੁਲਾ ਚੁੱਕੇ ਹਾਂ, ਜਿਵੇਂ ਪਾਪੇ, ਇਹ ਸ਼ਬਦ ਹੈ ਜਿਹੜੇ ਇਹ ਮੇਨ ਕਈ ਸ਼ਬਦ ਇਹਦੇ ਜਿਹੜੇ ਅਸੀਂ ਬੋਲੀਆਂ 'ਚ ਵਰਤਦੇ ਹਾਂ। ਜਦੋਂ ਅਸੀਂ ਬੋਲੀਆਂ ਪਾਉਂਦੇ ਹਾਂ ਤਾਂ ਬੱਚੇ ਇਹਨਾਂ ਸ਼ਬਦਾਂ ਬਾਰੇ ਪੁੱਛਦੇ ਆ, ਤਾਂ ਇਹਦੇ ਨਾਲ ਅਸੀਂ ਆਪਣੀ ਪੰਜਾਬੀ ਬੋਲੀ ਨੂੰ ਸਾਂਭ ਕੇ ਰੱਖ ਸਕਦੇ ਹਾਂ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਜੀ। ਬਹੁਤ ਇੰਜੋਏ ਜੀ, ਬਹੁਤ। ਅੱਜ ਉਹਨਾਂ ਨੇ ਮੈਨੂੰ ਸਪੈਸ਼ਲੀ ਇਨਵਾਈਟ ਕੀਤਾ। ਪਿਛਲੀ ਵਾਰ ਵੀ ਮੈਂ ਉਹਨਾਂ ਨੂੰ ਕਿਹਾ ਸੀ, ਜਦੋਂ ਤੁਸੀਂ ਬੁਲਾਓਗੇ ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ।